Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਲੈ ਕੇ ਆਏ ਹਾਂ ਸੰਗਰੂਰ ਜ਼ਿਲ੍ਹਾ ਕੋਰਟ ਦੀ ਭਰਤੀ। ਦੋਸਤੋ, ਇਸ ਦੇ ਵਿੱਚ ਕਿੰਨੀਆਂ ਸੀਟਾਂ ਨੇ, ਕਿਹੜੀ ਪੋਸਟ ਦੀ ਇਹ ਭਰਤੀ ਹੈ, ਕਿੰਨੀ ਤੁਹਾਡੀ ਤਨਖਾਹ ਹੋਏਗੀ ਅਤੇ ਕਿੱਦਾਂ ਇਸ ਭਰਤੀ ਨੂੰ ਅਪਲਾਈ ਕਰਨਾ ਹੈ, ਇਹ ਸਾਰੀ ਸਹੀ ਅਤੇ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ ਤੁਹਾਡੇ ਨਾਲ। ਦੋਸਤੋ, ਵੀਡੀਓ ਦੇ ਲਾਸਟ ਤੱਕ ਜ਼ਰੂਰ ਸਾਡੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਵੇਖਿਓ, ਕਿਉਂਕਿ ਸਿਰਫ ਜ਼ਰੂਰੀ ਜ਼ਰੂਰੀ ਜਾਣਕਾਰੀਆਂ ਅਤੇ ਸਹੀ ਜਾਣਕਾਰੀਆਂ ਹੀ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹਾਂ। ਬਾਕੀ ਅਗਰ ਕਿਸੇ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ notification ਔਨ ਕਰ ਲਿਓ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਦੇ ਵਿੱਚ ਕੋਈ ਵੀ ਸਰਕਾਰੀ ਜਾਂ ਪ੍ਰਾਈਵੇਟ ਭਰਤੀ ਨਿਕਲਦੀ ਹੈ ਤਾਂ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਉਸ ਦੀ ਜਾਣਕਾਰੀ ਪਹੁੰਚ ਸਕੇ। ਚਲੋ ਦੋਸਤੋ, ਹੁਣ ਆਪਾਂ ਚੱਲਦੇ ਹਾਂ notification ਦੇ ਵੱਲ ਤੇ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ, notification ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਦੋਸਤੋ, ਇਹ ਜੋ ਭਰਤੀ ਹੈ ਇਹ ਸੰਗਰੂਰ ਜ਼ਿਲ੍ਹੇ ਦੇ ਡਿਸਟ੍ਰਿਕਟ ਐਂਡ ਸੈਸ਼ਨ ਕੋਰਟ ਵੱਲੋਂ ਅਪਾਇੰਟਮੈਂਟ ਨੋਟਿਸ ਜਾਰੀ ਹੋਇਆ ਹੈ। ਇਹ ਜੋ ਨੋਟਿਸ ਹੈ ਇਹ ਮਿਤੀ ਚੌਵੀ ਦਸ ਦੋ ਹਜ਼ਾਰ ਪੱਚੀ ਨੂੰ ਜਾਰੀ ਹੋਇਆ ਸੀ ਅਤੇ ਇਸ ਭਰਤੀ ਦੀ ਆਖਰੀ ਮਿਤੀ ਕੀ ਹੈ ਅਤੇ ਕਿੱਦਾਂ ਇਸ ਭਰਤੀ ਨੂੰ ਅਪਲਾਈ ਕਰਨਾ ਹੈ, ਉਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਉਸ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਵੀ ਇਹ ਭਰਤੀ ਕਿਹੜੀ ਪੋਸਟ ਦੀ ਭਰਤੀ ਹੈ। ਤਾਂ ਦੋਸਤੋ, ਸਕਰੀਨ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਇਸ ਦੇ ਵਿੱਚ ਇਸ ਭਰਤੀ ਦੇ ਵਿੱਚ ਸਟੈਨੋਗ੍ਰਾਫਰ ਗ੍ਰੇਡ ਤਿੰਨ ਦੀ ਡਿਮਾਂਡ ਕੀਤੀ ਗਈ ਹੈ ਅਤੇ ਜੋ ਨੰਬਰ ਆਫ vacancies ਹੈ ਉਹ ਟੋਟਲ ਬਾਰਾਂ ਨੇ, ਮਤਲਬ ਬਾਰਾਂ ਵੈਕੈਂਸੀਆਂ ਦੀ ਇਹ ਭਰਤੀ ਹੈ ਸਟੈਨੋਗ੍ਰਾਫਰ ਗ੍ਰੇਡ ਤਿੰਨ। ਦੋਸਤੋ, ਇਹ ਭਰਤੀ ਐਡ ਹੌਕ ਬੇਸ ਯਾਨੀ ਕਿ ਠੇਕੇਦਾਰੀ ਬੇਸ ਤੇ ਭਰਤੀ ਹੈ। ਇਹ ਘੱਟੋ ਘੱਟ ਤੁਹਾਡਾ ਜੋ ਠੇਕੇ ਦਾ ਠੇਕੇ ਦਾ ਪੀਰੀਅਡ ਰਹੇਗਾ ਉਹ ਰਹੇਗਾ, ਕੰਟਰੈਕਟ ਜੋ ਰਹੇਗਾ ਉਹ ਛੇ ਮਹੀਨੇ ਤੱਕ ਦਾ ਰਹੇਗਾ ਅਤੇ ਤੁਹਾਡੇ ਕੰਮ ਕਰਨ ਦੀ ਪਰਫਾਰਮੈਂਸ ਨੂੰ ਦੇਖ ਕੇ ਇਸ ਨੂੰ ਰੈਗੂਲਰ ਵੀ ਕੀਤਾ ਜਾ ਸਕਦਾ ਹੈ। ਇਹ ਜੋ ਬਾਰਾਂ ਵੈਕੈਂਸੀਆਂ ਨਿਕਲੀਆਂ ਨੇ ਇਹਨੂੰ ਕੈਟਾਗਰੀ ਵਾਈਜ਼ ਵੰਡਿਆ ਗਿਆ ਹੈ। ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਜਨਰਲ ਕੈਟਾਗਰੀ ਲਈ ਚਾਰ ਵੈਕੈਂਸੀਆਂ ਰਿਜ਼ਰਵ ਨੇ, ਜਨਰਲ ਵੂਮੈਨ ਲਈ ਇੱਕ vacancy ਰਿਜ਼ਰਵ ਹੈ, ਜਨਰਲ ਈ ਡਬਲਿਊ ਐਸ ਲਈ ਇੱਕ vacancy ਰਿਜ਼ਰਵ ਹੈ, ਐਸ ਸੀ ਮਜ਼੍ਹਬੀ ਸਿੱਖ ਐਂਡ ਵਾਲਮੀਕੀ ਇਹਨਾਂ ਲਈ ਇੱਕ vacancy ਰਿਜ਼ਰਵ ਹੈ, ਐਸ ਸੀ ਮਜ਼੍ਹਬੀ ਸਿੱਖ ਐਂਡ ਵਾਲਮੀਕੀ ਵੂਮੈਨ ਲਈ ਇੱਕ vacancy ਰਿਜ਼ਰਵ ਹੈ, ਐਸ ਸੀ ਅਦਰ ਉਹਨਾਂ ਲਈ ਇੱਕ vacancy ਰਿਜ਼ਰਵ ਹੈ, ਐਸ ਸੀ ਅਦਰ ਵੂਮੈਨ ਉਹਨਾਂ ਲਈ ਇੱਕ vacancy ਰਿਜ਼ਰਵ ਹੈ, B C and O B C ਲਈ ਇੱਕ vacancy ਰਿਜ਼ਰਵ ਹੈ, B C and O B C womens ਲਈ ਇੱਕ vacancy ਰਿਜ਼ਰਵ ਹੈ। ਅਤੇ ਇਸ ਦੇ ਵਿੱਚ ਜੋ ਤੁਹਾਨੂੰ ਪੇ ਸਕੇਲ ਮਿਲੇਗੀ, ਮਤਲਬ ਸੈਲਰੀ ਜੋ ਤੁਹਾਡੀ ਹੋਏਗੀ ਉਹ ਹੋਏਗੀ ਉਨੱਤੀ ਹਜ਼ਾਰ ਦੋ ਸੌ ਰੁਪਏ ਪਰ ਮੰਥ, ਯਾਨੀ ਕਿ ਹਰ ਮਹੀਨੇ ਤੁਹਾਨੂੰ ਉਨੱਤੀ ਹਜ਼ਾਰ ਦੋ ਸੌ ਰੁਪਏ ਤੁਹਾਡੀ ਸੈਲਰੀ ਹੋਇਆ ਕਰੇਗੀ, ਤੁਹਾਨੂੰ ਮਿਲਿਆ ਕਰਨਗੇ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜੋ ਕੁਆਲੀਫਿਕੇਸ਼ਨ ਰੱਖੀ ਗਈ ਹੈ ਉਹ ਘੱਟੋ ਘੱਟ ਡਿਗਰੀ ਦੀ ਕੁਆਲੀਫਿਕੇਸ਼ਨ ਰੱਖੀ ਗਈ ਹੈ। ਤੁਹਾਡੇ ਕੋਲ ਬੀ ਏ ਜਾਂ ਬੀ ਐਸ ਸੀ ਦੀ ਡਿਗਰੀ ਹੋਣੀ ਚਾਹੀਦੀ ਹੈ ਜਾਂ ਇਸ ਦੇ ਬਰਾਬਰ ਕੋਈ ਡਿਗਰੀ ਹੋਣੀ ਚਾਹੀਦੀ ਹੈ ਤੁਹਾਡੇ ਕੋਲ। ਅਤੇ ਜੋ ਸਿਲੈਕਸ਼ਨ ਪ੍ਰੋਸੈਸ ਰਹੇਗਾ ਇਸ ਭਰਤੀ ਦਾ ਉਹ ਇਸ ਪ੍ਰਕਾਰ ਰਹੇਗਾ। ਇਸ ਦੇ ਲਈ ਤੁਹਾਨੂੰ ਇੱਕ ਟੈਸਟ ਕਲੀਅਰ ਕਰਨਾ ਪਏਗਾ, ਜੋ ਡਿਕਟੇਸ਼ਨ ਟੈਸਟ ਹੋਏਗਾ ਇੰਗਲਿਸ਼ ਦੇ ਵਿੱਚ ਸ਼ਾਰਟ ਹੈਂਡ ਦਾ। ਉਸ ਦੇ ਵਿੱਚ ਤੁਹਾਨੂੰ ਅੱਸੀ ਵਰਡਸ ਪਰ ਮਿੰਟ ਦੀ ਸਪੀਡ ਦੇ ਨਾਲ ਟਰਾਂਸਕ੍ਰਾਈਬ ਕਰਨਾ ਪਏਗਾ ਕੰਪਿਊਟਰ ਦੇ ਉੱਪਰ। ਅਤੇ ਜੋ ਤੁਹਾਡਾ ਕੰਪਿਊਟਰ ਦਾ ਟੈਸਟ ਹੋਏਗਾ ਟਾਈਪਿੰਗ ਦਾ, ਉਹ ਵੀਹ ਵਰਡਸ ਪਰ ਮਿੰਟਸ ਦੀ ਸਪੀਡ ਹੋਣੀ ਚਾਹੀਦੀ ਹੈ ਤੁਹਾਡੀ ਅਤੇ ਤੁਹਾਨੂੰ ਵਰਡ ਪ੍ਰੋਸੈਸਿੰਗ ਅਤੇ ਸਪਰੈਡਸ਼ੀਟ ਦੀ ਨੌਲੇਜ ਹੋਣੀ ਚਾਹੀਦੀ ਹੈ। ਹੁਣ ਇਸ ਦੇ ਵਿੱਚ ਉਮਰ ਸੀਮਾ ਦੀ ਗੱਲ ਕਰ ਲੈਂਦੇ ਹਾਂ। ਉਮਰ ਸੀਮਾ ਜੋ ਇਸ ਦੇ ਵਿੱਚ ਰੱਖੀ ਗਈ ਹੈ, ਉਹ ਅਠਾਰਾਂ ਸਾਲ ਤੋਂ ਸੈਂਤੀ ਸਾਲ ਤੱਕ ਦੀ ਰੱਖੀ ਗਈ ਹੈ ਅਤੇ ਇਸ ਦੇ ਵਿੱਚ ਜੋ ਏਜ ਰਿਲੈਕਸੇਸ਼ਨ ਹੈ, ਉਹ punjab ਗਵਰਨਮੈਂਟ ਦੇ ਰੂਲਸ ਰੂਲਸ ਐਂਡ ਰੈਗੂਲੇਸ਼ਨਸ ਦੇ ਹਿਸਾਬ ਨਾਲ ਤੁਹਾਨੂੰ ਮਿਲੇਗੀ। ਦੋਸਤੋ, ਇਸ ਭਰਤੀ ਨੂੰ ਅਪਲਾਈ ਕਰਨ ਤੋਂ ਬਾਅਦ ਜੋ ਤੁਹਾਡਾ ਟੈਸਟ ਹੋਣਾ ਹੈ, ਉਸ ਦੀ ਡੇਟ ਤੁਹਾਨੂੰ ਪੰਦਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਜਾਂ ਉਸ ਤੋਂ ਬਾਅਦ ਇਹਨਾਂ ਦੀ ਜੋ ਲਿੰਕ ਦਿੱਤਾ ਹੋਇਆ ਹੈ, ਜੋ ਤੁਸੀਂ ਸਕਰੀਨ ਦੇ ਉੱਪਰ ਦੇਖ ਵੀ ਰਹੇ ਹੋ, sangrur dot dcourts dot gov dot in slash notice category slash recruitment slash, ਇਹ ਲਿੰਕ ਦੇ ਉੱਪਰ ਕਲਿੱਕ ਕਰਕੇ ਤੁਸੀਂ ਜਾਂ ਇਸ ਲਿੰਕ ਨੂੰ ਭਰ ਕੇ ਕ੍ਰੋਮ ਦੇ ਵਿੱਚ, ਗੂਗਲ ਕ੍ਰੋਮ ਦੇ ਵਿੱਚ ਭਰ ਕੇ ਤੁਸੀਂ ਚੈੱਕ ਕਰ ਸਕਦੇ ਹੋ ਆਪਣਾ ਜੋ ਡੇਟ ਡੇਟ ਹੋਏਗੀ ਟੈਸਟ ਦੀ, ਐਗਜ਼ਾਮ ਦੀ। ਐਗਜ਼ਾਮ ਦੀ ਡੇਟ ਜੋ ਹੈ, ਉਸ ਦੀ ਇਨਫੋਰਮੇਸ਼ਨ ਕੱਲੇ-ਕੱਲੇ ਕੈਂਡੀਡੇਟ ਨੂੰ ਨਹੀਂ ਦਿੱਤੀ ਜਾਵੇਗੀ। ਇਸ ਕਰਕੇ ਤੁਸੀਂ ਰੈਗੂਲਰਲੀ ਰੂਟੀਨ ਦੇ ਵਿੱਚ ਪੰਦਰਾਂ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਬਾਅਦ ਇਸ ਵੈਬਸਾਈਟ ਦੇ ਉੱਪਰ ਜਾ ਕੇ ਚੈੱਕ ਕਰਦੇ ਰਹਿਣਾ ਹੈ। ਦੋਸਤੋ, ਜਿਸ ਦਿਨ ਤੁਹਾਡਾ ਟੈਸਟ ਹੋਣਾ ਹੈ, ਉਸ ਦਿਨ ਤੁਸੀਂ ਆਪਣੇ ਸਾਰੇ ਹੀ ਡਾਕੂਮੈਂਟਸ ਨਾਲ ਲੈ ਜਿਓ। ਇਹਨਾਂ ਨੇ ਤਾਂ ਵੈਸੇ ਇੱਕ ਵੈਲਿਡ ਆਇਡੈਂਟੀਟੀ ਪ੍ਰੂਫ ਮੰਗਿਆ ਹੈ, ਬਟ ਤੁਸੀਂ ਸਾਰੇ ਡਾਕੂਮੈਂਟਸ ਆਪਣੇ ਨਾਲ ਲੈ ਜਿਓ, ਕਿਉਂਕਿ ਅਗਰ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੋਈ ਤਾਂ ਉੱਥੇ ਹੋ ਸਕਦੀ ਹੈ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ। ਸੋ ਇਸ ਕਰਕੇ ਆਪਣੇ ਪੜ੍ਹਾਈ ਦੇ ਸਾਰੇ ਡਾਕੂਮੈਂਟਸ ਓਰੀਜਨਲ ਅਤੇ ਫੋਟੋਕਾਪੀਜ਼ ਨਾਲ ਲੈ ਜਿਓ ਅਤੇ ਆਪਣੇ ਆਇਡੈਂਟੀਟੀ ਪ੍ਰੂਫਸ, ਯਾਨੀ ਕਿ ਆਧਾਰ ਕਾਰਡ, ਪੈਨ ਕਾਰਡ ਜਾਂ ਵੋਟਰ ਕਾਰਡ, ਇਹ ਵੀ ਤੁਹਾਨੂੰ ਨਾਲ ਲੈ ਕੇ ਜਾਣੇ ਜ਼ਰੂਰੀ ਨੇ। ਇਸ ਭਰਤੀ ਦੀ ਜੋ ਆਖਰੀ ਮਿਤੀ ਰੱਖੀ ਗਈ ਹੈ, ਉਹ ਹੈ ਦਸ ਗਿਆਰਾਂ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ, ਯਾਨੀ ਕਿ ਦਸ ਨਵੰਬਰ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਇਸ ਭਰਤੀ ਦੀ ਆਖਰੀ ਮਿਤੀ ਰੱਖੀ ਗਈ ਹੈ ਅਤੇ ਸਮਾਂ ਸ਼ਾਮ ਪੰਜ ਵਜੇ ਤੱਕ ਦਾ ਹੈ। ਤੁਸੀਂ ਇਸ ਮਿਤੀ ਤੋਂ ਪਹਿਲਾਂ ਪਹਿਲਾਂ ਇਸ ਭਰਤੀ ਨੂੰ ਅਪਲਾਈ ਕਰ ਸਕਦੇ ਹੋ ਅਤੇ ਅਪਲਾਈ ਕਿੱਦਾਂ ਕਰਨਾ ਹੈ, ਉਹ ਵੀ ਮੈਂ ਤੁਹਾਨੂੰ ਹੁਣ ਦੱਸ ਦਿੰਦਾ ਹਾਂ। ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਇੱਕ Application Form ਤੁਹਾਨੂੰ ਭਰਨਾ ਪਏਗਾ, ਜੋ ਤੁਸੀਂ ਇਸ ਸਮੇਂ ਸਕਰੀਨ ਦੇ ਉੱਪਰ ਦੇਖ ਰਹੇ ਹੋ। ਇਹ Application Form ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਮੈਂ ਉੱਥੇ ਅਪਲੋਡ ਕਰ ਦੇਵਾਂਗਾ, ਤੁਸੀਂ ਉੱਥੋਂ ਡਾਊਨਲੋਡ ਕਰ ਲਿਓ ਅਤੇ ਪ੍ਰਿੰਟ ਕਰਵਾ ਲਿਓ। ਅਗਰ ਤੁਹਾਨੂੰ ਫੁੱਲ ਪੀਡੀਐਫ ਚਾਹੀਦਾ ਹੈ ਇਸ ਭਰਤੀ ਦਾ notification, ਉਹ ਵੀ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਇਸ Application Form ਨੂੰ ਤੁਸੀਂ ਬਲੂ ਬਾਲ ਪੈਨ ਦੇ ਨਾਲ ਇੰਗਲਿਸ਼ ਦੇ ਵਿੱਚ ਭਰਨਾ ਹੈ, ਕੈਪੀਟਲ ਲੈਟਰਸ ਦੇ ਵਿੱਚ, ਅਤੇ ਤੇ ਉੱਪਰ ਵਾਲੀ ਸਾਈਡ ਤੁਸੀਂ ਆਪਣੀ ਰੀਸੈਂਟ ਪਾਸਪੋਰਟ ਸਾਈਜ਼, ਯਾਨੀ ਕਿ ਤਾਜ਼ੀ ਪਾਸਪੋਰਟ ਸਾਈਜ਼ ਫੋਟੋ ਲਗਾਣੀ ਹੈ। ਸਟੈਪਲ ਨਹੀਂ ਕਰਨੀ, ਚਿਪਕਾਣੀ ਹੈ, ਉੱਦਾਂ ਗਲੂ ਨਾਲ ਚਿਪਕਾ ਦਿਓ। ਸਾਰਾ ਫਾਰਮ ਤੁਸੀਂ ਆਰਾਮ ਨਾਲ ਠੰਡੇ ਦਿਮਾਗ ਨਾਲ ਬੈਠ ਕੇ ਭਰ ਲਿਓ, ਕਿਉਂਕਿ ਅਗਰ ਇੱਕ ਵੀ ਮਿਸਟੇਕ ਹੋ ਗਈ ਤਾਂ ਤੁਹਾਡਾ ਜੋ ਇਹ ਐਪਲੀਕੇਸ਼ਨ ਹੈ, ਤੁਹਾਡੀ ਐਪਲੀਕੇਸ਼ਨ ਹੈ, ਇਹ ਰਿਜੈਕਟ ਹੋ ਜਾਵੇਗੀ, ਕਿਉਂਕਿ notification ਦੇ ਵਿੱਚ ਸਾਫ਼-ਸਾਫ਼ ਦੱਸਿਆ ਗਿਆ ਹੈ ਕਿ ਤੁਸ ਤੁਹਾਡੀ ਕੋਈ ਵੀ ਇਨਫੋਰਮੇਸ਼ਨ ਅਗਰ ਗਲਤ ਨਿਕਲਦੀ ਹੈ ਤਾਂ ਤੁਹਾਡੀ ਜੋ ਐਪਲੀਕੇਸ਼ਨ ਹੈ, ਉਹ ਰਿਜੈਕਟ ਕਰ ਦਿੱਤੀ ਜਾਵੇਗੀ। ਸੋ ਇਸ ਕਰਕੇ ਬਿਲਕੁਲ ਧਿਆਨ ਦੇ ਨਾਲ ਤੁਸੀਂ Application Form ਨੂੰ ਭਰਨਾ ਹੈ। ਸਾਰਾ ਐਪਲੀਕੇਸ਼ਨ ਸਹੀ ਤਰੀਕੇ ਨਾਲ ਭਰ ਕੇ ਤੁਸੀਂ ਆਪਣਾ ਮੋਬਾਈਲ ਨੰਬਰ ਉਹੀ ਦਿਓ ਜਿਹੜਾ ਤੁਹਾਡੇ ਕੋਲ ਹਮੇਸ਼ਾ ਚੱਲਦਾ ਰਹੇ ਅਤੇ ਨੀਚੇ ਤੁਸੀਂ ਡੇਟ ਵੀ ਉਹੀ ਮੈਂਸ਼ਨ ਕਰਿਓ ਜਿਸ ਡੇਟ ਨੂੰ ਤੁਸੀਂ ਪੋਸਟ ਕਰ ਰਹੇ ਹੋ ਇਹ ਐਪਲੀਕੇਸ਼ਨ, ਅਤੇ ਪਲੇਸ ਤੁਸੀਂ ਜਿੱਥੇ ਜਿੱਥੇ ਦੇ ਤੁਸੀਂ ਵਸਨੀਕ ਹੋ, ਜਿੱਥੋਂ ਦੇ, ਤੁਸੀਂ ਉਹ ਪਲੇਸ ਲਿਖ ਸਕਦੇ ਹੋ ਅਤੇ ਲਾਸਟ ਵਾਲੇ ਕਾਲਮ ਦੇ ਵਿੱਚ ਤੁਸੀਂ ਆਪਣੇ ਸਿਗਨੇਚਰ ਕਰ ਦੇਣੇ ਹਨ। ਅਤੇ ਇਸ ਨਾਲ ਜੋ ਡਾਕੂਮੈਂਟਸ ਨੱਥੀ ਕਰਨੇ ਨੇ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਪਹਿਲੇ ਨੰਬਰ ਤੇ ਆਵੇਗੀ ਤੁਹਾਡੇ ਆਧਾਰ ਕਾਰਡ ਦੀ ਫੋਟੋਕਾਪੀ, ਸੈਕੰਡ ਨੰਬਰ ਤੇ ਆ ਗਈ ਤੁਹਾਡੇ ਦਸਵੀਂ ਦੇ ਮਾਰਕ ਸ਼ੀਟ ਦੀ ਫੋਟੋਕਾਪੀ, ਉਸ ਤੋਂ ਬਾਅਦ ਪਲੱਸ ਟੂ ਦੇ ਮਾਰਕ ਸ਼ੀਟ ਦੀ ਫੋਟੋਕਾਪੀ। ਇਦਾਂ ਅੱਗੇ ਅੱਗੇ ਜੋ ਜੋ ਤੁਹਾਡੀ ਪੜ੍ਹਾਈ ਕੀਤੀ ਹੈ, ਉਸ ਨੂੰ ਤੁਸੀਂ ਸੀਰੀਅਲ ਵਾਈਜ਼ ਲਗਾ ਲਿਓ ਅਤੇ ਸਾਰੀ ਫੋਟੋਕਾਪੀਜ਼ ਦੇ ਉੱਤੇ ਤੁਸੀਂ ਆਪਣੇ ਸਿਗਨੇਚਰ ਕਰ ਦੇਣੇ ਹਨ ਅਤੇ ਇਸ ਐਪਲੀਕੇਸ਼ਨ ਫਾਰਮ ਦੇ ਨਾਲ ਸਟੈਪਲ ਕਰ ਦੇਣੇ ਹਨ ਅਤੇ ਇਸ ਨੂੰ ਫੋਲਡ ਕਰਕੇ ਇਸ ਦੇ ਵਿੱਚ ਆਪਣੀ ਇੱਕ ਹੋਰ ਪਾਸਪੋਰਟ ਸਾਈਜ਼ ਫੋਟੋ ਰੱਖ ਦਿਓ ਤੁਸੀਂ ਨਾਲ ਅਤੇ ਇੱਕ ਐਨਵਲਪ ਦੇ ਵਿੱਚ ਪਾ ਲਿਓ। ਅਤੇ ਐਨਵਲਪ ਦੇ ਉੱਤੇ ਜੋ ਐਡਰੈਸ ਲਿਖਣਾ ਹੈ, ਉਹ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦਿੰਦਾ ਹਾਂ। ਐਨਵਲਪ ਦੇ ਉੱਤੇ ਤੁਸੀਂ ਇਹ ਐਡਰੈਸ ਲਿਖਣਾ ਹੈ, To Office of the District and Session Judge, Sangrur। ਅਤੇ ਐਪਲੀਕੇਸ਼ਨ ਨੂੰ ਤੁਸੀਂ ਰਜਿਸਟਰਡ ਡਾਕ ਦੁਆਰਾ ਹੀ ਭੇਜਣਾ ਹੈ, ਸਿੰਪਲ ਡਾਕ ਨਾ ਕਰਿਓ, ਰਜਿਸਟਰਡ ਡਾਕ ਨਾਲ ਭੇਜਿਓ ਤੁਸੀਂ ਅਤੇ ਇਸ ਨੂੰ ਉਸ ਹਿਸਾਬ ਨਾਲ ਭੇਜਿਓ ਵੀ ਇਹ ਜੋ ਤੁਹਾਡੀ ਡਾਕ ਹੈ, ਇਹ ਇਸ ਦੀ ਆਖਰੀ ਮਿਤੀ ਦਸ ਗਿਆਰਾਂ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਟਿਕਾਣੇ ਦੇ ਉੱਪਰ ਪਹੁੰਚ ਜਾਵੇ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਸੰਗਰੂਰ ਜ਼ਿਲ੍ਹਾ ਕੋਰਟ ਭਰਤੀ ਦੀ, ਜੋ ਤੁਹਾਡੇ ਨਾਲ ਹੁਣ ਇਸ ਵੀਡੀਓ ਦੇ ਵਿੱਚ ਸਾਂਝੀ ਕੀਤੀ ਹੈ। ਤੁਹਾਨੂੰ ਅੱਜ ਦੀ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਗਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਜੇਕਰ ਸਾਂਝੀ ਕੀਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।